ਆਓ ਦਿਖਾਉਂਦੇ ਹਾਂ ਕਿ ਨਿਹੰਗ ਸਿੰਘ ਫੌਜਾਂ ਕੀ ਕਰ ਰਹੀਆਂ ਨੇ। ਵੀਡੀਓ ਪੂਰੀ ਦੇਖਣ ਤੇ ਹੀ ਆਪ ਨੂੰ ਜਾਣਕਾਰੀ ਮਿਲੇਗੀ ਤੇ ਜਰੂਰ ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਜਰੂਰ ਕਰਿਓ। ਇਸ ਤਰ੍ਹਾਂ ਦੀ ਅਪਡੇਟ ਤੁਹਾਡੇ ਅੱਗੇ ਲੈ ਕੇ ਆਉਂਦੇ ਰਵਾਂਗੇ। ਇਹ ਰੋਡ ਜਿਹੜਾ ਆ ਆਪਣੇ, ਜਦੋਂ ਲੁਧਿਆਣੇ ਤੋਂ ਫਿਲੌਰ ਜਾਂਦੇ ਆ ਤੇ ਉਦੋਂ ਜਿਹੜਾ ਰੋਡ ਆ ਆਪਣੇ ਫਿਲੌਰ ਸ਼ਹਿਰ ਦੇ ਵਿੱਚ ਨੂੰ ਕੋਟ ਸਾਈਡ, ਰਾਹੋਂ ਸਾਈਡ ਜਾਣ ਵਾਸਤੇ ਜਿਹੜਾ ਰੋਡ ਆਉਂਦਾ ਆ, ਉੱਥੇ ਫਿਲੌਰ ਤੋਂ ਜਲੰਧਰ ਵਾਲੀ ਸਾਈਡ ਨੂੰ ਜਾਣਾ ਹੋਵੇ ਤੇ ਉਦੋਂ ਵੀ ਪੁਲ ਦੇ ਥੱਲੇ। ਤੇ ਇਹ ਕਿੰਨੇ ਚਿਰ ਤੋਂ ਇੱਥੇ ਕਰ ਰਹੇ shardai ਦਾ ਕਾਰੋਬਾਰ?
ਮੈਨੂੰ ਇੱਥੇ ਜੀ ਹੋ ਹੀ ਗਿਆ ਦਸ ਪੰਦਰਾਂ ਦਿਨ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਆਏ ਆ ਫਿਲੌਰ। ਫਿਲੌਰ ਜਿਹੜਾ ਮੇਨ ਹਾਈਵੇ ਆ, ਉਹਦੇ ਪੁਲ ਦੇ ਥੱਲੇ ਖਾਲਸਾ ਠੰਡੀ ਮਿੱਠੀ shardai ਨਾਂ ਦੇ ਉੱਤੇ ਇੱਕ ਖਾਲਸਾ ਜੀ ਹੁਣਾਂ ਨੇ, ਨਿਹੰਗ ਸਿੰਘ ਜੀ ਨੇ ਆਪਣਾ ਜਿਹੜਾ ਆ shardai ਦਾ ਕਾਰੋਬਾਰ ਚਲਾਇਆ ਆ। ਸੋ ਆਓ ਉਹਨਾਂ ਦੇ ਨਾਲ ਆਪਾਂ ਕਰਦੇ ਆ ਗੱਲਬਾਤ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ। ਅੱਛਾ ਬਾਬਾ ਜੀ, ਆਪਾਂ ਆਪਣੇ ਬਾਰੇ ਦੱਸੀਏ, ਠੀਕ ਹੈ ਨਾ? ਕੀ ਨਾਮ ਆਪਣਾ?
ਮੇਰਾ ਨਾਮ ਗੁਰਬਾਜ ਸਿੰਘ।
ਗੁਰਬਾਜ ਸਿੰਘ ਆ?
ਹਾਂਜੀ।
ਠੀਕ ਹੈ ਜੀ। ਅੱਛਾ ਜੀ, ਤੇ ਕਿਹੜੇ ਆਪਣੇ ਦਲ ਦੇ ਵਿੱਚੋਂ ਆਪਾਂ?
ਆਪਾਂ ਜੀ ਦਸ਼ਮੇਸ਼ ਆਰਮੀ ਤਰਫਾਂ ਦਾ।
ਠੀਕ ਹੈ।
ਜੀਤਲ ਬਾਬਾ ਵੀਰ ਸਿੰਘ ਭੀੜ ਸਿੰਘ।
ਹਾਂਜੀ।
ਬਾਬਾ ਜੀਵਨ ਸਿੰਘ।
ਠੀਕ ਹੈ ਜੀ, ਥੋੜਾ ਚੱਕੀ ਹੈ, ਠੀਕ ਹੈ ਨਾ?
ਇੱਥੇ
ਹਾਂਜੀ, ਤੇ ਇਹ ਕਿੰਨੇ ਚਿਰ ਤੋਂ ਇੱਥੇ ਕਰ ਰਹੇ shardai ਦਾ ਕਾਰੋਬਾਰ?
ਮੈਨੂੰ ਇੱਥੇ ਜੀ ਹੋ ਹੀ ਗਿਆ ਦਸ ਪੰਦਰਾਂ ਦਿਨ।
ਠੀਕ ਹੈ, ਦਸ ਪੰਦਰਾਂ ਦਿਨ ਤੋਂ ਤੁਸੀਂ ਨਵਾਂ ਕਾਰੋਬਾਰ ਸ਼ੁਰੂ ਕੀਤਾ ਹੈ। ਠੀਕ ਹੈ ਜੀ। ਫਿਰ ਇਹ ਜਿਹੜੇ ਆ ਇਹ ਇਨਗਰੀਡੀਅੰਟ ਪਾਉਂਦੇ ਆ ਜਿਹੜੇ ਵਿੱਚ ਸਮਾਨ ਇਹ ਪਾਇਆ ਜਾਂਦਾ ਜੀ?
ਸੱਤ ਵਜੇ ਜੀ। ਇਹਦੇ ਵਿੱਚ ਆਪਣਾ ਬਦਾਮ ਆ, ਕਾਜੂ ਆ, ਖਸਖਸ, ਇਲਾਇਚੀ, ਸੌਂਫ, ਮਗਜ, ਤਿਲ, ਅਨਾਰ ਦੀਆਂ ਡੱਲੀਆਂ ਤੇ ਇਹਨੂੰ ਨਿੰਮ ਦੇ ਕਲੋਤਰ ਨਾਲ ਰਗੜ ਕੇ ਇਹਦੀ ਸ਼ੱਕਰ ਦੇਸੀ ਸ਼ੱਕਰ ਪਾਈ ਜਾਂਦੀ ਹੈ।
ਠੀਕ ਹੈ। ਅੱਛਾ, ਬਦਾਮ, ਕਾਜੂ, ਖਸਖਸ, ਹਾਂਜੀ ਹਾਂਜੀ। ਠੀਕ ਹੈ, ਦੇਸੀ ਸ਼ੱਕਰ ਤੇ ਬਣਾਉਂਦੇ ਆ ਨਾ ਨਿੰਮ ਦੇ ਸਲੋਤਰ ਦੇ ਨਾਲ। ਉਹ ਸਲੋਤਰ ਦਿਖਾਓ ਜੀ ਬਾਬਿਆਂ ਦਾ। ਬਾਬਾ ਜੀ,
ਉਹ ਕਲੋਤਰ ਵਾਲੀ ਗੱਲ।
ਇਹ ਹੈ ਨਿੰਮ ਦਾ ਸਲੋਤਰ, ਠੀਕ ਹੈ ਜੀ। ਤੇ ਇਹਦੇ ਨਾਲ ਰਗੜਾ ਜਿਹੜਾ ਲੱਗਦਾ shardai ਨੂੰ, ਤੇ ਬਹੁਤ ਵਧੀਆ। ਅਸੀਂ ਅੱਜ ਦੇਖਿਆ, ਦੇਖੋ ਕਿ ਇੱਕ ਸਾਫ਼ ਸੁਥਰਾ ਤੇ ਇੱਕ ਜਥੇਦਾਰ ਨਿਹੰਗ ਸਿੰਘ ਬਾਬਾ ਜੀ ਜਿਹੜੇ ਇਹ shardai ਦਾ ਕਾਰੋਬਾਰ ਕਰ ਰਹੇ ਆ। ਪਰ ਲੇਕਿਨ ਅਸੀਂ ਹੋਰ ਜਿਹੜੀਆਂ ਆ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਜਿੱਥੇ ਕਿ ਕੋਈ ਸਫਾਈ ਨਹੀਂ ਹੁੰਦੀ, ਬਹੁਤ ਤਰ੍ਹਾਂ ਦੀਆਂ ਮੱਖੀਆਂ, ਬਹੁਤ ਤਰ੍ਹਾਂ ਦਾ ਆਸੇ-ਪਾਸੇ ਜਿਹੜਾ ਆ ਗੰਦ ਮੰਦ ਆ, ਅਸੀਂ ਉਹਨਾਂ ਨੂੰ ਖਾ ਲੈਂਦੇ ਆ। ਪਰ ਸਾਨੂੰ ਚਾਹੀਦਾ ਆ ਕਿ ਅਸੀਂ ਇਹੋ ਜਿਹੇ ਜਿਹੜੇ ਗੁਰਸਿੱਖ ਬੰਦਿਆਂ ਦੇ ਕੋਲ ਆਈਏ ਤੇ ਚੰਗਾ ਜਿਹੜੀ shardai ਆ, ਨਾਲੇ ਕਿ ਖਾਸ ਕਰਕੇ ਗਰਮੀਆਂ ਦੇ ਵਿੱਚ ਇੱਕ energydrink ਆ, ਜਿਹੜੇ ਸਾਡੇ ਸਰੀਰ ਨੂੰ ਐਨਰਜੀ ਦਿੰਦੀ ਆ, ਤਾਕਤ ਦਿੰਦੀ ਆ। ਤੇ ਆਪਾਂ ਚੰਗੀ ਤਰ੍ਹਾਂ ਜਾਣਦੇ ਆ, ਜਿਵੇਂ ਬਦਾਮ ਹੋ ਗਏ, ਖਸਖਸ ਹੋ ਗਏ, ਫੁੱਲ ਪੱਤੀਆਂ ਹੋ ਗਈਆਂ, ਫਿਰ ਜਿਹੜੀ ਸ਼ੱਕਰ ਹੋ ਗਈ, ਇਹ ਸਾਰੀਆਂ ਚੀਜ਼ਾਂ ਸਾਡੇ ਸਰੀਰ ਵਾਸਤੇ ਬਹੁਤ ਲਾਹੇ ਲਾਭਦਾਇਕ ਨੇ। ਸੋ ਇਸ ਕਰਕੇ ਤਾਂ ਕਰਕੇ ਜ਼ਰੂਰ ਜਿਹੜਾ ਆ ਸੰਗਤਾਂ ਨੂੰ ਇਹ ਬੇਨਤੀ ਕਰਦੇ ਆ ਕਿ ਜ਼ਰੂਰ ਜਿਹੜਾ ਆ ਤੁਸੀਂ ਇੱਥੇ ਬਾਬਾ ਜੀ ਦੇ ਕੋਲ ਆਇਆ ਕਰੋ ਤੇ ਆਣ ਕੇ ਇੱਥੋਂ ਠੰਡੀ ਮਿੱਠੀ ਜਿਹੜੀ ਆ shardai ਜ਼ਰੂਰ ਛਕਿਆ ਕਰੋ, ਕਿਉਂਕਿ ਜਥੇਦਾਰ ਜੀ ਆ ਸਾਫ ਸੁਥਰਾ ਜਿਹੜਾ ਆ shardai ਤਿਆਰ ਕਰਦੇ ਆ। ਤੇ ਜਿਹੜਾ ਜਥੇਦਾਰ ਜੀ ਉਹਨਾਂ ਨੇ ਦੇਖੋ ਨਾਂ ਵੀ ਰੱਖਿਆ, ਕਿੰਨਾ ਵਧੀਆ ਰੱਖਿਆ, ਖਾਲਸਾ ਠੰਡੀ ਮਿੱਠੀ shardai. ਸੋ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਤੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਤੇ ਦਸ਼ਮੇਸ਼ ਆਰਤੀ ਤਰਨਾ ਦਲ ਪੰਜਵਾਂ ਨਿਸ਼ਾਨ ਛਾਉਣੀ ਫਿਲੌਰ ਮੁੱਖ ਜਥੇਦਾਰ ਬਾਬਾ ਗੁਰਮੀਤ ਸਿੰਘ। ਸੋ ਉਸ ਦਲ ਦੇ ਵਿੱਚੋਂ ਨੇ ਬਾਬਾ ਜੀ। ਸੋ ਇਹਨਾਂ ਦੀ ਲੋਕੇਸ਼ਨ ਹੈਗੀ ਆ ਕਿ ਜਦੋਂ ਆਪਾਂ ਜਲੰਧਰ ਜਿਹੜਾ ਹਾਈਵੇ ਆ, ਲੁਧਿਆਣੇ ਤੋਂ ਜਲੰਧਰ ਨੂੰ ਹਾਈਵੇ ਜਾਂਦਾ ਆ, ਤੇ ਫਿਲੌਰ ਦੇ ਵਿੱਚ ਤੁਸੀਂ ਉਸ ਹਾਈਵੇ ਤੋਂ ਉਤਰ ਕੇ ਵਿੱਚ ਜਿਹੜਾ ਆ ਕਿ ਇੱਕ ਰਾਹੋਂ ਰੋਡ ਨੂੰ ਜਾਂਦਾ ਰੋਡ, ਫਿਰ ਜਿਹੜਾ ਕਚਹਿਰੀ ਨੂੰ ਜਾਂਦਾ, ਤਹਿਸੀਲ ਨੂੰ ਜਾਂਦਾ ਰੋਡ, ਜਦੋਂ ਤੁਸੀਂ ਪੁਲ ਦੇ ਥੱਲੇ ਦੀ ਨਿਕਲਦੇ ਆ ਤੇ ਜਾਂ ਤੁਸੀਂ ਜਦੋਂ ਆਪਣੇ ਫਿਲੌਰ ਤੋਂ ਜਲੰਧਰ ਵਾਲੀ ਸਾਈਡ ਨੂੰ ਜਾਣਾ ਹੋਵੇ ਤੇ ਉਦੋਂ ਵੀ ਪੁਲ ਦੇ ਥੱਲੇ ਬਾਬਾ ਜੀ ਦਾ ਜਿਹੜਾ ਇਹ ਇਹ ਕਾਰੋਬਾਰ ਬਾਬਾ ਜੀ ਕਰਦੇ ਆ। ਸੋ ਸਾਰਿਆਂ ਨੂੰ ਅਪੀਲ ਕੀਤੀ ਜਾਂਦੀ ਆ ਕਿ ਇਹੋ ਜਿਹੇ ਗੁਰਸਿੱਖਾਂ ਦਾ ਵੱਧ ਤੋਂ ਵੱਧ, ਗੁਰੂ ਦੀਆਂ ਲਾਡਲੀਆਂ ਫੌਜਾਂ ਦਾ ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ ਤੇ ਨਾਲੇ ਜਿਹੜਾ ਆ ਕਿ ਸਾਫ਼ ਸੁਥਰਾ ਤੇ ਜੋ ਸਾਡੀ ਸਰੀਰ ਦੇ ਵਾਸਤੇ, ਸਾਡੀ ਸਿਹਤ ਵਾਸਤੇ ਚੰਗੀ ਚੀਜ਼ ਆ, energydrink ਆ, ਸਰੀਰ ਨੂੰ ਤਾਕਤ ਦੇਣ ਵਾਸਤੇ, ਜਿੰਨੀ ਗਰਮੀ ਪੈ ਰਹੀ, ਗਰਮੀ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਸਾਡੇ ਸਰੀਰ ਵਾਸਤੇ ਵਧੀਆ ਚੀਜ਼ ਆ, ਚੰਗੀ ਚੀਜ਼ ਆ, energydrink ਆ, shardai ਆ, ਉਹ ਜ਼ਰੂਰ ਛਕਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਫਤਿਹ।